ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਪੰਜ ਮੀਟਰ ਆਲ ਓਵਰ ਸੂਟਾਂ ਦੀਆਂ ਕਲੈਕਸ਼ਨ ਆਈਆਂ ਨੇ। ਇਹ ਜਿਹੜਾ ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ ਹੈ, ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, ਨਾਲ ਦੁਪੱਟਾ ਪ੍ਰਿੰਟਡ ਮਿਲੇਗਾ। ਤਿੰਨ ਸੌ ਸੱਤਰ ਰੁਪਏ ਦਾ ਰੇਟ ਹੈ ਤੇ ਇਹ ਤੁਸੀਂ ਸਿੰਗਲ ਸੂਟ ਬਾਈ ਕਰਦੇ ਹੋ ਤੇ ਇਹੀ ਰੇਟ ਲੱਗੇਗਾ। ਜੇਕਰ ਤੁਸੀਂ ਇਸ ਤੋਂ ਵੱਧ ਸੂਟ ਬਾਈ ਲੈ ਕਰਦੇ ਹੋ, ਜਿਵੇਂ ਪੰਜ, ਦਸ, ਪੰਦਰਾਂ, ਵੀਹ, ਤਾਂ ਉਹਦੇ ਲਈ ਤੁਹਾਨੂੰ ਰੇਟ ਬਹੁਤ ਜ਼ਿਆਦਾ ਲੈਸ ਹੋ ਜਾਏਗਾ। ਉਹ ਤੁਸੀਂ ਇਹਦੇ ਬਾਰੇ ਹੋਰ ਜਾਣਨਾ ਚਾਹੁੰਦੇ ਹੋ, ਕਿੰਨਾ ਲੈਸ ਹੋਏਗਾ ਜਾਂ ਕਿੰਨਾ ਕੀ ਮਿਲੇਗਾ ਕਿੰਨੇ ਸੂਟਾਂ 'ਤੇ, ਉਹ ਤੁਸੀਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ, ਇਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ੋਟ ਸੈਂਡ ਕਰ ਦੇਣਾ ਇਹਨਾਂ ਸੂਟਾਂ ਦੇ ਬਾਰੇ, ਕਿਉਂਕਿ ਇਹ ਸਿੰਗਲ ਸੂਟ ਜਿਸ ਰੇਟ 'ਤੇ ਮਿਲ ਰਿਹਾ, ਅਗਰ ਤੁਸੀਂ ਜ਼ਿਆਦਾ ਲੈਣੇ ਆ, ਦਸ, ਬਾਰਾਂ, ਪੰਦਰਾਂ, ਵੀਹ, ਪੰਜ, ਉਹਦੇ ਨਾਲ ਇਹ ਹੈ ਕਿ ਤੁਹਾਨੂੰ ਰੇਟ ਬਹੁਤ ਜ਼ਿਆਦਾ ਘੱਟ ਹੋ ਜਾਏਗਾ। ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਕੁਐਰੀ ਕਰ ਸਕਦੇ ਹੋ। ਕਾਟਨ ਦੇ ਸੂਟ ਨੇ, ਪੰਜ ਮੀਟਰ ਦਾ ਆਲ ਓਵਰ ਸੂਟ ਮਿਲੇਗਾ। ਪਹਿਲੇ ਆਏ ਸੀ ਸਿਰਫ ਟੌਪ ਐਂਡ ਬਾਟਮ ਦੀਆਂ। ਪਹਿਲਾਂ ਇਹ ਸੂਟ ਸਿਰਫ ਟੌਪ ਐਂਡ ਬਾਟਮ ਦੀਆਂ ਹੀ ਕਲੈਕਸ਼ਨਾਂ ਵਿੱਚ ਆਏ ਸੀ, ਪਰ ਕਸਟਮਰ ਦੀ ਡਿਮਾਂਡ 'ਤੇ ਇਹਨੂੰ ਹੁਣ ਦੁਪੱਟਿਆਂ ਵਾਲੇ ਲੈ ਕੇ ਆਏ ਆ। ਡੇਲੀ ਵੇਅਰ ਸੂਟ ਨੇ, ਬਹੁਤ ਪਿਆਰੇ ਨੇ, ਰੰਗ ਬਹੁਤ ਸੋਹਣੇ ਨੇ, ਆਲ ਓਵਰ ਪ੍ਰਿੰਟਡ ਆਉਣਗੇ। ਰੰਗਾਂ ਦੀ ਕੋਈ ਕਮੀ ਨਹੀਂ ਹੈ, ਸਾਰੀ ਤਰ੍ਹਾਂ ਦੇ ਰੰਗ ਹੈਗੇ ਨੇ। ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੰਗ ਐਡ ਕੀਤੇ ਗਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਫਰਾਂ ਵਾਲੀਆਂ ਕਲੈਕਸ਼ਨਾਂ ਨੇ। ਸਾਰਿਆਂ ਹੀ ਸੂਟਾਂ ਨੂੰ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ, ਕਿਉਂਕਿ ਹਰ ਇੱਕ ਏਜ ਗਰੁੱਪ ਦੀ ਭੈਣ ਨੇ ਸੂਟ ਲੈਣਾ ਹੁੰਦਾ, ਥੋੜ੍ਹੇ ਓਲਡ ਏਜ ਵਾਲਿਆਂ ਲਈ ਵੀ। ਬਾਕੀ ਸੂਟ ਸਾਰੇ ਅਵੇਲੇਬਲ ਨੇ। ਤੁਸੀਂ ਸਟੇਟਸ ਵੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜੀਆਂ ਸੂਟਾਂ ਦੀਆਂ ਡੇਲੀ ਦੀਆਂ ਅਪਡੇਟਸ ਆਉਣਗੀਆਂ, ਸਟੇਟਸ 'ਤੇ ਸ਼ੋਅ ਹੋ ਜਾਇਆ ਕਰਨਗੀਆਂ। ਜੇਕਰ ਤੁਸੀਂ ਸੇਟ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਰੀਸੈਲਰ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਅਤੇ ਦੱਸ ਦੇਣਾ ਕਿ ਤੁਸੀਂ ਰੀਸੈਲਰ ਹੋ, ਸੇਲ ਕਰਨਾ ਚਾਹੁੰਦੇ ਹੋ ਸੂਟ, ਤਾਂ ਫਿਰ ਮੈਂ ਤੁਹਾਨੂੰ ਜਿਹੜਾ ਮੇਰਾ ਗਰੁੱਪ ਹੈ ਰੀਸੈਲਰਸ ਦਾ, ਉਹਦੇ ਵਿੱਚ ਐਡ ਕਰ ਲਵਾਂਗੀ। ਉੱਥੇ ਤੁਹਾਨੂੰ ਜਿਹੜੇ ਆ ਕਿ ਕੁਛ ਸੂਟਾਂ 'ਤੇ ਲੈਸ ਵੀ ਮਿਲੇਗਾ। ਬਾਕੀ ਸ਼ਿਪਿੰਗ ਚਾਰਜਸ ਜਿਹੜੇ ਸਾਰਿਆਂ ਸੂਟਾਂ ਦੇ ਹਮੇਸ਼ਾ ਫ੍ਰੀ ਹੁੰਦੇ ਨੇ ਆਲ ਓਵਰ ਇੰਡੀਆ। ਇਹ ਪ੍ਰਿੰਟਡ ਕਾਟਨ ਦੇ ਸੂਟ ਆਏ ਨੇ, ਦੁਪੱਟਾ ਨਾਲ ਪ੍ਰਿੰਟਡ ਮਿਲੇਗਾ। ਸ਼ਰਟ ਬਹੁਤ ਪਿਆਰੀ ਹੈ। ਰੰਗ ਇਹਨਾਂ ਵਿੱਚ ਨਵੇਂ ਨਵੇਂ ਐਡ ਹੋਏ ਨੇ। ਹਰ ਇੱਕ ਡਿਜ਼ਾਈਨ ਵਿੱਚ ਚਾਰ ਚਾਰ ਰੰਗ ਹੈਗੇ ਨੇ, ਜਿਸ ਤੋਂ ਵੱਧ ਨਹੀਂ ਨੇ, ਕਿਉਂਕਿ ਇਹ ਥੋੜ੍ਹੇ ਥੋੜ੍ਹੇ ਹੀ ਰੰਗ ਲੈ ਕੇ ਆਏ ਆ। ਬਾਕੀ ਤੁਸੀਂ ਜਿਹੜੇ ਸੂਟ ਦੇਖ ਰਹੇ ਹੋ, ਸਾਰੇ ਅਵੇਲੇਬਲ ਨੇ। Shipping charges all over India free ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਚੈਨਲ ਨੂੰ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਉਹਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਟਰੈਂਡੀ ਸੀਜ਼ਨ ਦੇ ਅਕੋਰਡਿੰਗਲੀ ਕਿਹੜੇ ਸੂਟ ਨੇ, ਕਿਹੜੇ ਡਿਜ਼ਾਈਨ ਨੇ, ਕਿਹੜਾ ਪੈਟਰਨ ਹੈ, ਕਿਹੜਾ ਫੈਬਰਿਕ ਹੈ ਜਿਹੜਾ ਟਰੈਂਡ ਕਰ ਰਿਹਾ। ਮੈਂ ਹਮੇਸ਼ਾ ਟਰੈਂਡੀ ਸੂਟ ਹੀ ਲੈ ਕੇ ਆਉਂਦੀ ਹਾਂ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਸੂਟ ਸਾਰੇ ਅਵੇਲੇਬਲ ਨੇ, ਰੇਟ ਮੈਂ ਤੁਹਾਨੂੰ ਸਭ ਦਾ ਦੱਸ ਦਿੱਤਾ। ਇਹਨਾਂ ਵਿੱਚ ਹੋਰ ਆਪਸ਼ਨ ਵੀ ਹੈਗੀਆਂ ਨੇ, ਉਹ ਵੇਖਣੀਆਂ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਸਾਰੇ ਸੂਟਾਂ ਦੇ ਜਿਹੜੇ ਡਿਜ਼ਾਈਨ ਪੈਟਰਨ ਮੋਸਟਲੀ ਐਡ ਕਰ ਦਿੱਤੇ ਨੇ, ਸਿਰਫ ਇਹਨੂੰ ਛੱਡ ਕੇ। ਇਹਦੇ ਵਿੱਚ ਜਿਹੜੇ ਬਾਕੀ ਰੰਗ ਹੈਗੇ ਨੇ, ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.